ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ ਤੇ।
Punjab ਪ੍ਰਦੂਸ਼ਣ ਕੰਟਰੋਲ ਬੋਰਡ ਨੇ ਰਿਪੋਰਟ ਕੀਤੀ ਜਾਰੀ। Punjab 'ਚ ਪਰਾਲੀ ਸਾੜਨ ਦੇ ਮਾਮਲੇ ਬਾਈ ਹਜ਼ਾਰ ਤੋਂ ਪਾਰ, ਅਠਾਰਾਂ ਕਿਸਾਨਾਂ ਤੇ ਦਰਜ ਕੀਤੀ ਗਈ ਐਫ ਆਈ ਆਰ, ਉੱਨੀ ਸੌ ਕਿਸਾਨਾਂ ਤੇ ਲਾਇਆ ਬਵੰਜਾ ਲੱਖ ਰੁਪਏ ਦਾ ਜੁਰਮਾਨਾ। Punjab 'ਚ ਅੱਜ ਰੂਟੀਨ 'ਚ ਚੱਲਣਗੀਆਂ ਰੋਡਵੇਜ਼ ਦੀਆਂ ਬੱਸਾਂ, ਪੀਆਰਟੀਸੀ, ਪਨਬਸ ਤੇ ਕੱਚੇ ਵਰਕਰਾਂ ਦੀ ਹੜਤਾਲ ਮੁਲਤਵੀ। ਪਠਾਨਕੋਟ 'ਚ ਚੜ੍ਹਦੀ ਸਵੇਰ ਵਾਪਰਿਆ ਹਾਦਸਾ, ਬੱਚਿਆਂ ਨਾਲ ਭਰੀ ਸਕੂਲ ਬੱਸ ਪਲਟੀ, ਚੀਕਾਂ ਸੁਣ ਕੇ ਮੌਕੇ ਤੇ ਪਹੁੰਚੇ ਲੋਕ। ਅੰਮ੍ਰਿਤਸਰ 'ਚ ਵੱਡੀ ਵਾਰਦਾਤ, ਕਲਯੁਗੀ ਪੁੱਤ ਨੇ ਤੇਜ਼ਧਾਰ ਹਥਿਆਰ ਨਾਲ ਮਾਂ ਤੇ ਪਿਓ ਦਾ ਕੀਤਾ ਕਤਲ। ਦੀਵਾਲੀ ਤੇ ਰਿਲੀਜ਼ ਹੋਵੇਗਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ, ਮਾਤਾ ਚਰਨ ਕੌਰ ਨੇ ਪੋਸਟਰ ਕੀਤਾ ਰਿਲੀਜ਼। ਰੇਲ ਰੋਕੂ ਧਰਨਾ ਹੋਇਆ ਮੁਲਤਵੀ, ਗੰਨਾ ਮਿੱਲਾਂ ਹੋਣਗੀਆਂ ਚਾਲੂ, ਸੰਯੁਕਤ ਕਿਸਾਨ ਮੋਰਚੇ ਦੀ ਖੇਤੀਬਾੜੀ ਮੰਤਰੀ ਨਾਲ ਹੋਈ ਮੀਟਿੰਗ। ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਦੁਬਈ ਤੋਂ ਪਰਤ ਰਹੇ ਯਾਤਰੀ ਕੋਲੋਂ ਇੱਕ ਕਰੋੜ ਦਾ ਸੋਨਾ ਬਰਾਮਦ। ਇਲੈਕਟ੍ਰਿਕ ਮੋਟਰ ਪਾਰਟਸ 'ਚ ਛੁਪਾ ਕੇ ਲਿਆਂਦੀ ਗਈ ਇੱਕ ਕਿਲੋ ਛੇ ਸੌ ਇਕਤਾਲੀ ਗ੍ਰਾਮ ਸੋਨੇ ਦੀ ਖੇਪ। ਸੁਪਰੀਮ ਕੋਰਟ ਦੀ ਫਟਕਾਰ ਤੋਂ ਬਾਅਦ ਹਰਕਤ 'ਚ ਆਈ Punjab ਪੁਲਿਸ, ਡੀਜੀਪੀ ਗੌਰਵ ਯਾਦਵ ਨੇ ਦਿੱਤੇ ਸਖਤ ਨਿਰਦੇਸ਼, ਪਰਾਲੀ ਸਾੜਨ ਵਾਲੇ ਕਿਸਾਨਾਂ ਖਿਲਾਫ ਕੀਤੀ ਜਾਵੇਗੀ ਕਾਰਵਾਈ। ਬੀਐਸਐਫ ਤੇ Punjab ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਮਿਲੀ ਵੱਡੀ ਸਫਲਤਾ, ਹੈਰੋਇਨ ਦੇ ਦੋ ਪੈਕਟਾਂ ਸਣੇ ਇੱਕ ਮੁਲਜ਼ਮ ਕੀਤਾ ਗ੍ਰਿਫਤਾਰ। ਲਾਕਡਾਊਨ ਦੌਰਾਨ ਰੱਦ ਹੋਈਆਂ ਹਵਾਈ ਟਿਕਟਾਂ ਦੇ ਪੈਸੇ ਮਿਲਣਗੇ ਵਾਪਸ, ਕੇਂਦਰ ਸਰਕਾਰ ਨੇ ਦਿੱਤੇ ਨਿਰਦੇਸ਼। ਦਿੱਲੀ ਜੈਪੁਰ ਹਾਈਵੇ ਤੇ ਸਲੀਪਰ ਬੱਸ ਨੂੰ ਲੱਗੀ ਅੱਗ, ਦੋ ਲੋਕਾਂ ਦੀ ਹੋਈ ਮੌਤ, ਪੰਦਰਾਂ ਯਾਤਰੀ ਹੋਏ ਜ਼ਖਮੀ। ਹਰਿਆਣਾ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਛੇ ਲੋਕਾਂ ਦੀ ਹੋਈ ਮੌਤ, ਪੁਲਿਸ ਨੇ ਜਾਂਚ ਕੀਤੀ ਸ਼ੁਰੂ, ਜ਼ਿਲ੍ਹੇ 'ਚ ਦਹਿਸ਼ਤ ਦਾ ਮਾਹੌਲ। ਪ੍ਰਦੂਸ਼ਣ ਨੂੰ ਕੰਟਰੋਲ ਕਰਨ ਲਈ ਕੇਜਰੀਵਾਲ ਸਰਕਾਰ ਦਾ ਖਾਸ ਪਲਾਨ, ਦਿੱਲੀ 'ਚ ਪਹਿਲੀ ਵਾਰ ਪਵੇਗਾ ਨਕਲੀ ਮੀਂਹ। ਕੇਂਦਰ ਨੇ ਦਿੱਲੀ ਦੇ ਆਡ ਈਵਨ ਫਾਰਮੂਲੇ ਨੂੰ ਕੀਤਾ ਖਾਰਜ, ਐਨਸੀਆਰ 'ਚ ਹਵਾ ਦੀ ਗੁਣਵੱਤਾ ਨੂੰ ਲੈ ਕੇ ਕੈਬਨਿਟ ਸਕੱਤਰ ਦੀ ਪ੍ਰਧਾਨਗੀ 'ਚ ਹੋਈ ਅਹਿਮ ਬੈਠਕ। ਫਿਰ ਮੁਲਤਵੀ ਹੋਇਆ ਆਲ ਇੰਡੀਆ ਬਾਰ ਪ੍ਰੀਖਿਆ, ਰਜਿਸਟ੍ਰੇਸ਼ਨ ਦੀ ਤਾਰੀਖ ਵੀ ਵਧੀ, ਹੁਣ ਸੋਲਾਂ ਨਵੰਬਰ ਤੱਕ ਕਰ ਸਕਦੇ ਹੋ ਅਪਲਾਈ। ਗਾਜ਼ਾ ਦੇ ਘਰਾਂ 'ਚ ਮਨੁੱਖ ਨਹੀਂ ਹਥਿਆਰਾਂ ਦਾ ਹੈ ਬਸੇਰਾ, ਜ਼ਿੰਦਗੀ ਦੀ ਲੜਾਈ ਜਿੱਤਣ ਲਈ ਉੱਤਰੀ ਗਾਜ਼ਾ ਤੋਂ ਪੈਦਲ ਜਾ ਰਹੇ ਹਨ ਹਜ਼ਾਰਾਂ ਫਿਲਸਤੀਨੀ। ਭਾਰਤ ਲਈ ਮਾਣ ਵਾਲੀ ਗੱਲ, ਅਮਰੀਕਾ 'ਚ ਰਾਜ ਤੇ ਸਥਾਨਕ ਚੋਣਾਂ 'ਚ ਘੱਟੋ ਘੱਟ ਦਸ ਭਾਰਤੀ ਅਮਰੀਕਾ ਨੇ ਹਾਸਲ ਕੀਤੀ ਜਿੱਤ। ਤਾਲਿਬਾਨ ਦੇ ਸੱਤਾ 'ਚ ਆਉਣ ਤੋਂ ਬਾਅਦ ਪਾਕਿਸਤਾਨ 'ਚ ਅੱਤਵਾਦੀ ਹਮਲੇ ਵਧੇ, ਪਾਕਿਸਤਾਨ ਪ੍ਰਧਾਨ ਮੰਤਰੀ ਨੇ ਤਾਲਿਬਾਨ ਸਰਕਾਰ ਤੇ ਬੰਨਿਆ ਨਿਸ਼ਾਨਾ। ਭਾਰਤ ਪ੍ਰਤੀ ਕੈਨੇਡਾ ਦਾ ਨਰਮ ਰੁਖ, ਨੜਿਨਵੇਂ ਫੀਸਦੀ ਸਟੂਡੈਂਟ ਨੂੰ ਵੀਜ਼ਾ ਕੀਤਾ ਜਾਰੀ, ਹੁਣ ਓਵਰਆਲ ਛੇ ਬੈਂਡ ਤੇ ਵੀ ਮਿਲੇਗਾ ਵੀਜ਼ਾ। ਪੰਜਾਬੀ ਗਾਇਕ ਕੇ ਐਸ ਮੱਖਣ ਦੀਆਂ ਵਧੀਆਂ ਮੁਸ਼ਕਲਾਂ, ਗੀਤ ਜ਼ਮੀਨ ਦਾ ਰੌਲਾ 'ਚ ਹਥਿਆਰ ਪ੍ਰਮੋਟ ਕਰਨ ਦੇ ਲੱਗੇ ਇਲਜ਼ਾਮ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ S M Z News.